ਕੁਰਾਲੀ ਦੇ ਇੱਕ ਵਪਾਰੀ ਤੋਂ 20 ਲੱਖ ਦੀ ਫਿਰੌਤੀ ਮੰਗਣ ਵਾਲੇ ਤਿੰਨੇ ਫਿਰੌਤੀ ਮੰਗਣ ਵਾਲਿਆਂ ਨੂੰ ਪੁਲਿਸ ਨੇ ਨੱਪ ਲਿਆ। ਦੱਸਿਆ ਜਾ ਰਿਹਾ ਕਿ ਇਹ ਤਿੰਨੇ ਨੌਜਵਾਨ ਜੋ ਕਿ ਗੈਂਗ ਸੀ, ਹੋਰ ਬੰਦੇ ਵੀ ਇਹਨਾਂ ਦੇ ਨਾਲ ਸਨ। ਕੁਰਾਲੀ ਦੇ ਇੱਕ ਮੈਡੀਕਲ ਦੇ ਵਪਾਰੀ ਤੋਂ 20 ਲੱਖ ਦੀ ਫਿਰੌਤੀ ਮੰਗੀ ਗਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ DSP Mohit Agarwal, SHO Satnam Singh city Kurali ਨੇ ਦੱਸਿਆ ਕਿ 1 ਤਰੀਕ ਨੂੰ ਇੱਕ ਮੈਡੀਕਲ ਹਾਲ ਦੇ ਮਾਲਕ ਨੂੰ ਕਾਲ ਆਉਂਦੀ ਹੈ, 20 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਜਿਸ ਨੂੰ ਉਸਨੇ ਉਸ ਪਾਸੇ ਸੀਰੀਅਸ ਨਹੀਂ ਲਿਆ ਤੇ ਫਿਰ ਕਾਲ ਆਉਂਦੀ ਹੈ ਅਤੇ ਫਿਰ ਰਾਤ ਸਮੇਂ ਉਹਦੇ ਘਰ ਆ ਜਾਂਦੇ ਨੇ, ਬੈਲ ਮਾਰਦੇ ਨੇ ਮਰੀਜ਼ ਬਣ ਕੇ ਤੇ ਇੱਕ ਖਿਡੌਣਾ ਪਿਸਤੌਲ ਲੈ ਕੇ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿ ਜਾਂਦੇ ਨੇ ਕਿ 20 ਲੱਖ ਰੁਪਏ ਤਿਆਰ ਰੱਖੀਂ। ਉਹਨਾਂ ਵੱਲੋਂ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਵੱਲੋਂ ਆਪਣੀ ਟੈਕਨੀਕਲ ਟੀਮ ਰਾਹੀਂ ਤਿੰਨੇ ਲੁਟੇਰੇ ਜੋ ਸਨ ਵਾਰਦਾਤਾਂ ਨੂੰ ਅੰਜਾਮ ਦਿੰਦੇ, ਉਹਨਾਂ ਨੂੰ ਕਾਬੂ ਕਰਨ 'ਚ ਸਫਲਤਾ ਪ੍ਰਾਪਤ ਕੀਤੀ। ਉਹਨਾਂ ਦਾ ਖਿਡੌਣਾ ਪਿਸਤੌਲ ਵੀ ਬਰਾਮਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਸਾਥੀਆਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਹਾਂ।
1 ਤਰੀਕ ਨੂੰ ਦੁਪਹਿਰੇ ਦੇ 4 ਵਜੇ ਦੇ ਕਰੀਬ, 4, 4:15 ਦੇ ਕਰੀਬ, ਮਦਨ ਮੋਹਨ ਜਿਹੜੇ ਗੁਪਤਾ ਨੇ, ਇਹਨਾਂ ਦਾ ਮੈਡੀਕਲ ਹਾਲ ਹੈਗਾ ਕੁਰਾਲੀ ਦੇ ਵਿੱਚ, ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਰਿਸੀਵ ਹੁੰਦੀ ਹੈ, ਜਿਹਦੇ ਵਿੱਚ ਕਾਲਰ ਹੈ ਜੋ ਉਹ ਉਹਨਾਂ ਤੋਂ 20 ਲੱਖ ਫਿਰੌਤੀ ਦੀ ਮੰਗ ਕਰਦਾ ਹੈ ਤੇ ਜਿਸ ਨੂੰ ਉਹ ਜ਼ਿਆਦਾ ਉਸ ਟਾਈਮ ਸੀਰੀਅਸ ਨਹੀਂ ਲੈਂਦੇ ਹੈਗੇ ਤੇ ਦੁਬਾਰਾ ਉਹਨਾਂ ਨੂੰ ਫੇਰ ਫੋਨ ਆਉਂਦਾ ਤਾਂ ਉਹ ਫੋਨ ਨਹੀਂ ਚੱਕਿਆ ਜਾਂਦਾ। ਇਸ ਡੈਸਪਰੇਸ਼ਨ ਦੇ ਵਿੱਚ ਜਾ ਕੇ ਜਿਹੜਾ ਐਕਿਊਜ਼ਡ ਹੈ ਉਹ ਰਾਤ ਨੂੰ ਉਹਨਾਂ ਦੇ ਘਰੇ ਇੱਕ ਪਿਸਤੌਲਨੁਮਾ ਚੀਜ਼ ਦੇ ਨਾਲ ਦਰਵਾਜ਼ਾ ਮਰੀਜ਼ ਬਣ ਕੇ ਖਟਖਟਾਉਂਦਾ ਹੈ। ਜਦੋਂ ਉਹਨਾਂ ਦੇ ਘਰ ਦੇ ਬਾਹਰ ਆਉਂਦੇ ਨੇ ਤਾਂ ਉਹ ਦੇਖ ਕੇ ਉੱਥੇ ਡਰ ਪਾਉਣ ਦੀ ਕੋਸ਼ਿਸ਼ ਕਰਕੇ ਉੱਥੋਂ ਨਿਕਲ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਕਾਲ ਕਰਕੇ ਉਹ ਇਸ ਚੀਜ਼ ਲਈ ਥ੍ਰੈਟਨ ਕਰਦੇ ਨੇ ਵੀ ਜਿਹੜੀ ਹੈਗੀ ਹੈ ਕੱਲ੍ਹ ਜਿਹੜੀ ਹੈਗੀ ਹੈ 2 ਤਰੀਕ ਨੂੰ 4 ਵਜੇ ਤੱਕ ਆਪਣਾ ਜਿਹੜਾ ਹੈਗਾ ਇਹ ਫਿਰੌਤੀ ਦੀ ਅਮਾਉਂਟ ਤਿਆਰ ਰੱਖੋ। ਇਹ ਇਨਸੀਡੈਂਟ ਸਾਡੇ ਧਿਆਨ ਦੇ ਵਿੱਚ ਜਿਹੜਾ ਹੈਗਾ ਕੱਲ੍ਹ ਆਇਆ, ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ ਇਮੀਡੀਏਟਲੀ FIR lodge ਕੀਤੀ। FIR lodge ਕਰਦੇ ਸਾਰ ਅਸੀਂ ਆਪਣਾ ਜਿਹੜਾ ਹੈਗਾ technical analysis and human int ਦੇ ਥਰੂ ਅਸੀਂ ਜਿਹੜਾ ਹੈਗਾ ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਐਕਿਊਜ਼ਡ ਉਹਨੂੰ ਜਿਹੜਾ ਹੈਗਾ ਅਰੈਸਟ ਕਰ ਸਕੇ, ਜਿਹਦਾ ਨਾਮ ਸੀਗਾ ਸੁਖਚੈਨ ਸਿੰਘ। ਇਹ ਉਸ ਟਾਈਮ ਦੇ ਉੱਤੇ ਜੋ ਵੈਸੇ ਜਿਹੜਾ ਹੈਗਾ ਕੁਰਾਲੀ ਦੇ ਕੋਲੇ ਪਿੰਡ ਹੈਗਾ ਨੰਗਲ ਗੜੀਆਂ, ਉੱਥੋਂ ਦਾ ਰਹਿਣ ਵਾਲਾ ਹੈ ਸੁਖਚੈਨ ਸਿੰਘ ਉਰਫ ਜਸ਼ਨ, ਪੁੱਤਰ ਸਵਰਨ ਸਿੰਘ, ਤੇ ਇਹ ਨੰਗਲ ਗੜੀਆਂ ਦਾ ਰਹਿਣ ਵਾਲਾ ਹੈ। ਇਹ ਮੁੰਡਾ ਉਸ ਟਾਈਮ ਸਿਸਵਾਂ ਰੋਡ ਤੋਂ ਕੁਰਾਲੀ ਵਾਲੀ ਸਾਈਡ ਸੀਗਾ ਤੇ ਇੱਥੇ ਅਸੀਂ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕਰ ਲਿਆ। ਉਹਦੇ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀਗਾ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੋਂ ਸਾਨੂੰ ਜਿਹੜਾ ਹੈਗਾ ਅੱਗੇ ਦੋ ਹੋਰ ਅਕਿਊਜ਼ਡ ਸੀਗੇ ਜਿਹੜੇ, ਉਹ ਹੈਗੇ ਨੇ ਅਮਨ ਪੁੱਤਰ ਸੁਰਿੰਦਰ ਕੁਮਾਰ ਵਾਸੀ ਜਿਹੜਾ ਹੈਗਾ ਇਹ ਵਾਰਡ ਨੰਬਰ 1 ਕੋਲੇ ਜਿਹੜਾ ਹੈਗਾ ਕੁਰਾਲੀ ਦਾ, ਐਂਡ ਵਿਸ਼ਾਲ ਉਰਫ ਸ਼ੈਲੀ ਉਰਫ ਸਾਹਿਲ ਪੁੱਤਰ ਕੁਲਵਿੰਦਰ ਸਿੰਘ ਜਿਹੜਾ ਹੈਗਾ ਨੇੜੇ ਗੁੱਗਾ ਮਾੜੀ, ਇਹ ਵੀ ਕੁਰਾਲੀ ਦਾ ਜਿਹੜਾ ਹੈਗਾ ਰਹਿਣ ਵਾਲਾ ਸੀਗਾ। ਇਹ ਦੋਨੋਂ ਮੁੰਡੇ ਜਿਹੜੇ ਹੈਗੇ ਨੇ, ਇਹ ਚਾਚੇ ਤਾਏ ਦੇ ਬੇਟੇ ਨੇ, ਆਪਸ 'ਚ ਬ੍ਰਦਰ ਨੇ। ਇਹਨਾਂ ਦੋਨਾਂ ਦੀ ਉਮਰ 21 ਸਾਲ ਹੈ। ਸੁਖਚੈਨ ਦੀ ਉਮਰ ਜਿਹੜੀ ਹੈਗੀ ਹੈ ਉਹ 24 ਸਾਲ ਹੈ। ਤੇ ਇਹ ਜਿਹੜੇ ਹੈਗੇ ਨੇ, ਉਸ ਤੋਂ ਬਾਅਦ ਅਸੀਂ ਸਿਟੀ ਦੇ ਵਿੱਚ ਹੀ ਇਹ ਆਪਣਾ ਟਿਕਾਣਾ ਬਦਲ ਕੇ ਘਰ ਤੋਂ ਬਾਹਰ ਕੀਤੇ ਸੀਗੇ ਤੇ ਉੱਥੋਂ ਸਾਨੂੰ ਇਹ ਰਾਉਂਡ ਅਪ ਜਿਹੜੇ ਹੈਗੇ ਰਸਤੇ ਦੇ ਵਿੱਚੋਂ ਹੋ। ਹਜੇ ਤੱਕ ਜੀ ਕੋਈ ਇਹੋ ਜਿਹਾ ਕਿ ਕਿਸੇ ਹੋਰ ਇਹਦੇ ਗਰੁੱਪ ਦੇ ਨਾਲ ਕੋਈ ਤਾਲੁਕਾਤ ਹੋਵੇ, ਉਹ ਹਜੇ ਤੱਕ ਨਹੀਂ ਸਾਹਮਣੇ ਆਇਆ ਹੈਗਾ ਤੇ ਨਾ ਹੀ ਉਹਦਾ ਕੋਈ ਜ਼ਿਕਰ ਆਇਆ ਮੁਕੱਦਮੇ ਦੇ ਵਿੱਚ ਐਜ਼ ਆਫ now, ਤੇ ਨਾ ਹੀ ਕਾਲਰ ਨੂੰ ਕਿਸੇ ਚੀਜ਼ ਦੀ ਇਹੋ ਜਿਹੀ ਚੀਜ਼ ਆਈ ਸੀਗੀ। ਇਹਨਾਂ ਨੇ ਸਿੱਧੀ ਆਪਣੇ ਐਂਡ ਤੇ ਹੀ ਕਾਲ ਕੀਤੀ ਸੀਗੀ। ਰਹੀ ਕ੍ਰਿਮੀਨਲ ਰਿਕਾਰਡ ਦੀ ਗੱਲ, ਤਾਂ ਇਹਨਾਂ ਦੇ ਵਿੱਚ ਜਿਹੜਾ ਸੁਖਚੈਨ ਸਿੰਘ ਹੈ, ਉਹਦੇ ਤੇ ਪਹਿਲਾਂ ਜਿਹੜਾ ਹੈਗਾ 307 ਦੇ ਅੰਦਰ FIR lodge ਹੈ, ਖਰੜ ਥਾਣੇ ਦੀ 2023 ਦੀ FIR ਹੈ। ਤੇ ਹੁਣ ਇਹੀ ਗੱਲ ਹੈ ਕਿ ਇਹਦੇ ਵਿੱਚ ਕੋਈ ਹੋਰ ਇਨਵੋਲਵ ਹੈ, ਕੜੀ ਕੋਈ ਹੋਰ ਜੁੜਦੀ ਹੈ ਜਾਂ ਹੋਰ ਕਿਸੇ ਨੂੰ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਹੈ ਜਾਂ ਕੁਝ ਹੋਰ ਇਹਨਾਂ ਦੀ ਪਲੈਨਿੰਗ ਚੱਲ ਰਹੀ ਸੀਗੀ, ਉਹ ਸਾਰੀਆਂ ਚੀਜ਼ਾਂ ਡਿਊਰਿੰਗ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈ ਜੀ ਕਿ ਸਾਨੂੰ ਤਾਂ ਹਜੇ ਇੱਕ ਅਨਨੋਨ ਕਾਲਰ ਦੀ ਗੱਲ ਹੀ ਸਾਹਮਣੇ ਆਈ ਸੀਗੀ, ਜਿਹੜੀ FIR ਦੇ ਵਿੱਚ ਜਿਹੜਾ ਸਾਨੂੰ ਕੰਪਲੇਨੈਂਟ ਨੇ ਦਰਖਾਸਤ ਦਿੱਤੀ ਸੀਗੀ, ਉਹਦੇ ਵਿੱਚ ਹੀ ਸਾਨੂੰ ਕਾਲਰ ਜਿਹੜਾ ਹੈਗਾ, ਉਸ ਤੋਂ ਬਾਅਦ ਹੀ ਅੱਗੇ ਅਸੀਂ ਦੋ ਬੰਦੇ ਹੋਰ ਰਾਉਂਡ ਅਪ ਕੀਤੇ ਨੇ ਜਿਨ੍ਹਾਂ ਨੇ ਕਨਸਪੀਰੇਸੀ ਹੈਚ ਕੀਤੀ ਹੈ। ਐਜ਼ ਆਫ now ਇਹ ਤਿੰਨੋਂ ਬੰਦੇ ਹੀ ਇਨਵੋਲਵ ਸੀਗੇ। ਤੋਂ ਅਸੀਂ ਇੱਕ ਤੋਂ ਬਾਅਦ ਹਜੇ ਕਾਲਰ ਤੋਂ ਬਾਅਦ ਅਸੀਂ ਅੱਗੇ ਦੋ ਹੋਰ ਕਨਸਪੀਰੇਸੀ ਹੈਚ ਕਰਕੇ ਘਰੇ ਜਿਹੜਾ ਮੋਟਰਸਾਈਕਲ ਤੇ ਥ੍ਰੈਟ ਕਰਨ ਗਏ ਨੇ, ਉਹਨਾਂ ਦੀ ਪਿਕਚਰ ਕਲੀਅਰ ਹੋਈ ਹੈ ਸਾਨੂੰ ਵੀ ਉਹ ਨਾਲ ਇਹਨਾਂ ਦੇ ਜਿਹੜੇ ਆ ਦੋ ਮੁੰਡੇ ਗਏ ਨੇ ਆਪਸ 'ਚ, ਉਸੇ ਤਹਿਤ ਹੀ ਇਹ ਸਾਰੀ ਲੜੀ ਦੇ ਵਿੱਚ ਅੱਗੇ ਆਇਆ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਜਦੋਂ ਵੀ ਕੋਈ ਥ੍ਰੈਟ ਕਾਲ ਜਾਂ ਕੋਈ ਇਹੋ ਜਿਹੀ ਤੁਹਾਨੂੰ ਐਕਸਟੋਰਸ਼ਨ ਕਾਲ ਕੋਈ ਕਰਦਾ ਹੈ, ਤਾਂ ਉਹ ਚੀਜ਼ ਜਿਹੜੀ ਹੈਗੀ ਹੈ ਉਹਨੂੰ ਪੁਲਿਸ ਕੋਲੇ ਰਿਪੋਰਟ ਕਰੋ। ਉਹ ਫੇਕ ਵੀ ਹੋ ਸਕਦੀ ਹੈ, ਉਹ ਵੀ ਵੈਰੀਫਾਈ ਹੋ ਜੂਗੀ। ਜੇ ਕੋਈ ਬੰਦਾ ਕੁਛ ਇਹੋ ਜਿਹਾ ਮਾੜਾ ਅਨਸਰ ਤੁਹਾਡੇ ਸੰਪਰਕ 'ਚ ਵੀ ਆ ਰਿਹਾ ਹੈ ਤੇ ਤੁਸੀਂ ਸਾਡੇ ਸੰਪਰਕ 'ਚ ਆ ਜਾਓਗੇ ਤਾਂ ਆਪਾਂ ਉਸ ਨੂੰ ਰਾਉਂਡ ਅਪ ਵੀ ਕਰ ਲਾਂਗੇ ਅਸੀਂ ਆਪਣੇ ਐਫਰਟਸ ਦੇ ਨਾਲ, ਤੇ ਉਹ ਬੰਦੇ ਦਾ ਜਿਹੜਾ ਹੈਗਾ ਹੌਸਲਾ ਵੀ ਨਹੀਂ ਪਊਗਾ ਕਿ ਉਸ ਤੋਂ ਬਾਅਦ ਤੁਹਾਡੇ ਤੱਕ ਉਹ ਪਹੁੰਚੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਕੁਰਾਲੀ, ਜ਼ਿਲ੍ਹਾ ਮੋਹਾਲੀ।